ਓਕੇ ਓਕੇ ਡਨ,
ਆਜੋ ਆਜੋ।
ਆ ਕੇ ਐਵੀਡੈਂਸ ਤਾਂ ਇੱਥੋਂ ਹੀ ਚੱਕਣਾ ਨਾ, ਕਿ ਆਪਾਂ ਨੀ ਇਹ ਡਿਊਟੀ ਬਣਦੀ ਆ ਕਿ ਆਪਾਂ ਐਵੀਡੈਂਸ ਨੂੰ ਮੌਕੇ ਤੇ ਚੱਕੀਏ ਤੇ ਉਹਨੂੰ ਕਲੈਕਟ ਕਰੀਏ, ਤਾਂ ਕਿ ਸਪੋਜ਼ ਸੀਬੀਆਈ ਕੋਲੇ ਵੀ ਜਾਂਦਾ, ਉਹਨਾਂ ਕੋਲੇ ਐਵੀਡੈਂਸ ਤਾਂ ਹੋਵੇ ਨਾ ਜੀ। ਇਹ ਬੇਸਿਕ ਚੀਜ਼ਾਂ ਤਾਂ ਆਪਾਂ ਨੂੰ ਸਮੇਂ ਸਿਰ ਕਰਨੀਆਂ ਬਣਦੀਆਂ ਨੇ।
ਇਹ ਸਰ ਕੇਸ ਹੈ ਜਿਹੜਾ ਪੁਸ਼ਪਿੰਦਰ ਸਿੰਘ ਬਾਠ ਤੇ ਉਹਦੇ ਬੇਟੇ ਨੂੰ ਚਾਰ ਲੋਕਾਂ ਨੇ ਕੁੱਟਿਆ, ਉਹ ਹੈ ਜਾਂ ਕਰਨਲ ਨੂੰ ਚਾਰ ਇੰਸਪੈਕਟਰ ਨੇ ਕੁੱਟਿਆ, ਉਹ ਹੈ? ਤੁਹਾਡੀ ਨਜ਼ਰ 'ਚ ਕੀ ਹੈ ਕੇਸ?
ਨਹੀਂ ਨਹੀਂ, ਆਪਾਂ ਇਹਦੇ ਬਾਰੇ ਕੋਈ ਵੀ ਪ੍ਰੀ ਕਨਸੀਵਡ ਨੋਸ਼ਨ ਨਾਲ ਨਹੀਂ ਜਾਂਦੇ ਜੀ। ਆਪਾਂ ਸਾਰੇ ਐਵੀਡੈਂਸ ਨੂੰ ਐਗਜ਼ਾਮਿਨ ਕਰਕੇ ਫੇਰ ਹੀ ਇੱਕ ਅ, ਨਤੀਜੇ ਤੇ ਪਹੁੰਚ ਪਾਵਾਂਗੇ ਵੀ ਆਹ ਵਾਕਿਆ ਹੋਇਆ ਜੀ। ਹਾਂਜੀ, thank you. Sir, photo ਕਰਦਾ। ਹਾਂ, Head of the Vigilance Bureau is Chief Secretary.
ਜਿਹੜੀ ਫੈਮਿਲੀ ਉਹ ਸੀਬੀਆਈ ਦੀ ਇਨਕੁਆਇਰੀ ਕਰਦੀ ਹੈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਉਹਨੂੰ ਕਿਵੇਂ ਡਿਫੈਂਡ ਕਰੋਗੇ ਜਾਂ ਤੁਸੀਂ ਉਹਨੂੰ?
ਨਹੀਂ ਨਹੀਂ, ਅਸੀਂ ਤਾਂ ਦੇਖੋ, ਅਸੀਂ ਤਾਂ ਇਹਦੇ 'ਚ ਹਰ ਇੱਕ ਦੇ ਆਪਣੇ ਆਪਣੇ ਵਿਚਾਰ ਹੁੰਦੇ ਨੇ, ਫੈਮਿਲੀ ਦੇ ਆਪਣੇ ਵਿਚਾਰ ਹੋ ਸਕਦੇ ਨੇ, ਪਰ ਅਸੀਂ ਅ, ਆਪਣੇ ਬੰਨਿਓ ਇਹ ਅਸ਼ੋਰੈਂਸ ਦਿੰਦੇ ਹਾਂ ਕਿ ਅਸੀਂ ਜਿਹੜੀ ਤਫਤੀਸ਼ ਕਰਾਂਗੇ, ਬਿਲਕੁਲ ਡਾਕੂਮੈਂਟ ਬੇਸਡ ਕਰਾਂਗੇ ਔਰ ਬਿਲਕੁਲ ਫੇਅਰ ਇਨਵੈਸਟੀਗੇਸ਼ਨ ਕਰਾਂਗੇ।
ਸਰ, ਇਸ ਦੇ ਵਿੱਚ ਪੁਲਿਸ ਨੂੰ ਕਿੰਨੇ ਮੁਲਾਜ਼ਮ ਨੇ ਜੀ ਜਿਨ੍ਹਾਂ ਨੂੰ ਤੁਸੀਂ ਇਹ ਪਾਰਟ ਬਣਾ ਰਹੇ ਹੋ ਜੀ? ਬਾਰਾਂ ਨੇ ਜਾਂ ਚਾਰ ਨੇ, ਕਿੰਨੇ ਨੇਗੇ?
ਨਹੀਂ, ਸਾਰੇ ਸਾਰੇ ਬਾਰਾਂ, ਬਾਰਾਂ ਦੇ ਬਾਰਾਂ, ਅਸੀਂ ਸਾਰਿਆਂ ਨੂੰ ਇਨਵੋਲਵ ਕਰਾਂਗੇ, ਕਿਉਂਕਿ ਉਹਨਾਂ ਦੀ ਹਰ ਇੱਕ ਦੀ ਵਰਜਨ ਰਿਕਾਰਡ ਕਰਕੇ ਫਿਰ ਅਸੀਂ ਸੱਚਾਈ ਜਾਣ ਸਕਦੇ ਹਾਂ। ਜਿੰਨਾ ਆਪਾਂ ਦੇਖੋ, ਇਨਵੈਸਟੀਗੇਸ਼ਨ ਦਾ ਇਹ ਪ੍ਰਿੰਸੀਪਲ ਹੁੰਦਾ ਵੀ ਤੁਸੀਂ ਜਿੰਨਾ ਉਹਦਾ ਵੱਡਾ ਦਾਇਰਾ ਕਰੋਗੇ, ਉਨੀ ਹੀ ਤੁਸੀਂ ਸੱਚਾਈ ਥਾਈਂ ਜਲਦੀ ਪਹੁੰਚ ਪਾਓਗੇ। ਜੇ ਤੁਸੀਂ ਦਾਇਰਾ ਛੋਟਾ ਕਰ ਦੋਗੇ ਵੀ ਮੈਂ ਤਾਂ ਆਹ ਦੋ ਬੰਦਿਆਂ ਤੋਂ ਬਾਹਰ ਜਾਣਾ ਹੀ ਨਹੀਂ, ਫਿਰ ਤੁਹਾਨੂੰ ਸੱਚਾਈ 'ਚ ਪਹੁੰਚਣ 'ਚ ਕਠਿਨਾਈ ਹੈ।
ਸਰ, ਕੁਐਸਚਨ ਸੀਗਾ ਕਿ ਤੁਸੀਂ ਕਿਹਾ ਕਿ ਵੀ ਜਿਹੜੇ ਫਸਟ ਐਫ ਆਈ ਆਰ ਜਿਹੜੀ ਹੋਈ ਸੀਗੀ, ਉਹ ਕੰਪਲੇਂਟ ਦਿੱਤੀ ਢਾਬਾ ਉਹਨਾਂ ਨੇ, immediately it was F I R register ਹੋ ਗਈ ਸੀਗੀ।
ਹਾਂਜੀ।
ਤੇ ਸਿਮਿਲਰਲੀ ਇਹਨਾਂ ਨੇ ਮਤਲਬ ਜਦੋਂ ਅਰੈਸਟ ਕਰ ਲਿਆ, ਸੌਰੀ, ਕੀ ਕਹਿੰਦੇ, ਐਫ ਆਈ ਆਰ ਰਜਿਸਟਰ ਕਰ ਲਈ ਹੈ, ਜਿਹੜੇ ਕਿ ਬੇਲੇਬਲ, ਨਾਨ ਬੇਲੇਬਲ ਤੇ ਕੋਗਨੀਜ਼ੇਬਲ ਹੈ, ਉਹਦੇ ਵਿੱਚ ਅਰੈਸਟ ਨਹੀਂ ਹੋ ਰਹੀ। ਡਿਫਰੈਂਟ ਪੈਰਾਮੀਟਰਸ ਕਿਵੇਂ? ਉਹਦੀ ਕੰਪਲੇਂਟ ਤੇ ਐਫ ਆਈ ਆਰ ਰਜਿਸਟਰ ਹੋ ਜਾਂਦੀ ਹੈ, ਇੱਥੇ ਰਜਿਸਟਰ ਹੋ ਚੁੱਕੀ ਹੈ, ਅਰੈਸਟ
ਦੇਖੋ, ਜਿਹੜਾ ਐਸ I T constitute ਕੀਤੀ ਗਈ, ਅ, ਮਤਲਬ ਪੁਲਿਸ ਹੈੱਡਕੁਆਟਰ ਚ ਮਾਨਯੋਗ ਡੀ ਜੀ ਪੀ ਸਾਹਿਬ ਨੇ ਸਾਰੀ ਇਹ ਚੀਜ਼ ਕੀਤੀ, ਉਪਰਾਲਾ ਕੀਤਾ। ਉਹ ਇਹੀ ਦਰਸਾਉਂਦਾ ਵੀ ਥੱਲੇ ਕੋਈ ਨਾ ਕੋਈ ਕਮੀਆਂ ਪੇਸ਼ੀਆਂ ਸੀਗੀਆਂ, ਤਾਂ ਹੀ ਉਹਨਾਂ ਨੇ ਇਸ ਤਫਤੀਸ਼ ਨੂੰ ਚੱਕ ਕੇ ਕਿਹਾ ਵੀ ਇਹਨਾਂ ਤੋਂ ਇਹ ਚੀਜ਼ ਪ੍ਰੋਪਰ ਇਹ ਕਰ ਨਹੀਂ ਪਾ ਰਹੇ ਹੈਗੇ, ਇਸ ਕਰਕੇ ਐਸ I T ਬਣਾਤੀ। ਸੋ ਉਹ ਕਮੀਆਂ ਪੇਸ਼ੀਆਂ ਜਿਹੜੀਆਂ ਰਹੀਆਂ, ਉਹਨਾਂ ਨੂੰ ਬਿਲਕੁਲ ਐਸ I T ਦੇ ਵਿੱਚ ਇਹ ਵਿਚਾਰਿਆ ਜਾਏਗਾ ਵੀ ਜੇ ਇਸ ਚੀਜ਼ ਨੂੰ ਆਪਾਂ ਇਸ ਤਰ੍ਹਾਂ ਦੀ ਬਜਾਏ ਇਸ ਤਰ੍ਹਾਂ ਕਰਦੇ ਤਾਂ ਆਪਾਂ ਜਲਦੀ ਸੱਚਾਈ ਤੇ।
ਬਿਲਕੁਲ ਸਰ, ਤੁਸੀਂ ਇੱਕ ਪਬਲਿਕ ਅਪੀਲ ਕੀਤੀ ਹੈ ਕਿ ਕੋਈ ਅੱਗੇ ਆਉਣਾ ਚਾਹੁੰਦਾ ਹੈ। ਜਿਹੜੇ ਐਫ ਆਈ ਆਰ ਰਜਿਸਟਰ ਕਰਾਉਣ ਲਈ ਇੰਨਾ ਟਾਈਮ ਲੱਗਿਆ ਕਿ ਹੋ ਨਹੀਂ ਪਾਇਆ ਕਿਉਂਕਿ all the accused were in the police department, ਤੁਹਾਨੂੰ ਕੀ ਲੱਗਦਾ ਜਿਹੜਾ ਕੋਈ ਆਊਗਾ ਆਈ ਵਿਟਨੈਸ, ਉਹ ਕਿਵੇਂ ਤੁਸੀਂ ਇੰਸ਼ੋਰ ਕਰੋਗੇ ਦੀ ਸਿਕਿਉਰਿਟੀ?
ਨਹੀਂ, ਉਹ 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 ਹਾਂ, ਨਹੀਂ, ਉਹੀ ਉਹੀ ਮੈਂ ਇਹ ਬੇਨਤੀ ਕਰਦਾ ਕਰਾਂ ਕਿ ਜਦੋਂ ਪਹਿਲਾਂ ਕਮੀਆਂ ਪੇਸ਼ੀਆਂ ਰਹੀਆਂ ਔਰ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਐਫ ਆਈ ਆਰ ਦਰਜ ਕਰਨ 'ਚ ਇੰਨਾ ਟਾਈਮ ਲੱਗਿਆ, ਉਹ ਸਾਰੀਆਂ ਚੀਜ਼ਾਂ ਨੂੰ ਹੀ ਵਿਚਾਰਦੇ ਹੋਏ ਅ, ਆਪਣੀ ਐਸ I T ਬਣਾਈ ਗਈ ਵੀ ਇਹਨਾਂ ਇਹ- ਇਸ ਲੈਵਲ 'ਤੇ ਇਹ ਚੀਜ਼ ਨੂੰ ਹੈਂਡਲ ਪ੍ਰੋਪਰ ਹੋ ਨਹੀਂ ਰਿਹਾ ਹੈਗਾ।
Because ਉਹ ਤਾਂ ਪਹਿਲਾਂ ਹੀ ਥ੍ਰੈਟਨ ਕਰ ਚੁੱਕੇ ਹਨ।
ਇਸ ਕਰਕੇ ਹੈੱਡਕੁਆਟਰ ਤੋਂ ਆਫੀਸਰ ਦੀ ਡਿਊਟੀ ਲਾਈ ਗਈ ਅਤੇ ਬਾਹਰ ਦੇ ਅ, ਜ਼ਿਲ੍ਹੇ ਦੇ ਸੰਦੀਪ ਮਲਿਕ ਜੀ ਮੇਰੇ ਨਾਲ ਬੈਠੇ ਹੈਗੇ ਨੇ, ਅ, ਆਪਣਾ ਸ਼੍ਰੀ ਮਨਪ੍ਰੀਤ ਕੰਬੋਜ ਜੀ ਆਪਣਾ ਐਸ ਪੀ ਮੋਹਾਲੀ ਤੋਂ ਬੈਠੇ ਨੇ, ਹੈ ਨਾ, ਦਲਬੀਰ ਸਿੱਧੂ ਜੀ ਸਾਡੇ ਨਾਲ ਹੈਗੇ ਨੇ। ਇਹ ਅ, ਜਾਣਨ ਲਈ ਫਿਰ ਪੁਲਿਸ ਉਹਨਾਂ ਨੂੰ ਅਰੈਸਟ ਕਰਦੀ ਆ ਵੀ ਅ, ਅ, ਸਾਡੇ ਕੋਲੇ ਤਾਂ ਆਹ ਐਵੀਡੈਂਸ ਆ, ਤੁਸੀਂ ਦੱਸੋ ਇਹਦੇ ਬਾਰੇ ਕੀ ਕਹਿਣਾ।
ਕੀ ਕਰਨਲ ਬਾਠ ਇਸ ਇਨਵੈਸਟੀਗੇਸ਼ਨ ਦਾ ਪਾਰਟ ਬਣ ਰਹੇ ਨੇ ਜੀ? ਉਹਨਾਂ ਨੇ ਮਨਾ ਕੀਤਾ ਸੀਗਾ ਕਿ ਮੈਂ
ਦੇਖੋ, ਇਹ ਤੋਂ ਅੱਜ ਇੱਥੇ ਆਉਣ ਤੋਂ ਪਹਿਲਾਂ ਮੈਂ ਇਸ ਦੇ ਬਾਰੇ ਸਾਰਾ ਜਿਹੜੀ ਪਹਿਲਾਂ ਐਸ I T ਬਣੀ ਸੀ, ਜਿਹਦੇ ਹੈੱਡ ਸ਼੍ਰੀ ਐਸ ਪੀ ਐਸ ਪਰਮਾਰ ਸੀਗੇ, ਉਹਨਾਂ ਨਾਲ ਗੱਲਬਾਤ ਕਰਕੇ ਆਇਆ। ਉਹਨਾਂ ਨੇ ਮੇਰੇ ਜ਼ਿਹਨ ਦੇ ਵਿੱਚ ਇਹ ਗੱਲ ਲਿਆਂਦੀ ਆ ਕਿ ਉਹਨਾਂ ਦੇ ਬੰਨਿਓ ਇਹ ਕਿਹਾ ਗਿਆ ਕਿ ਅਸੀਂ ਐਸ I T ਦਾ ਹਿੱਸਾ ਨਹੀਂ ਬਣਨਾ ਚਾਹੁੰਦੇ। ਸੋ ਸਾਡੇ ਬੰਨਿਓ ਵੀ ਕੋਈ ਕਿਸੇ 'ਤੇ ਕੋਈ ਪ੍ਰੈਸ਼ਰ ਨਹੀਂ ਹੈਗਾ ਕਿ ਕੋਈ ਐਸ I T ਦਾ ਹਿੱਸਾ ਬਣੇ। ਅਸੀਂ ਤਾਂ ਆਪਦੇ ਬੰਨਿਓ, ਅ, ਕਿਉਂਕਿ ਸਾਨੂੰ ਇਸ ਚੀਜ਼ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਇਸ ਚੀਜ਼ ਦਾ ਸਾਡਾ ਪ੍ਰੋਫੈਸ਼ਨ ਹੀ ਇਹ ਹੈ ਕਿ ਐਵੀਡੈਂਸ ਇਕੱਠਾ ਕਰਨਾ, ਐਵੀਡੈਂਸ ਦੇ ਬੇਸਿਸ 'ਤੇ ਕ੍ਰਾਈਮ ਸੀਨ ਨੂੰ ਐਗਜ਼ਾਮਿਨ ਕਰਨਾ, ਉਹ ਅਸੀਂ ਕਰਦੇ ਹਾਂ।
ਸਰ, ਕਾਰਵਾਈ
ਸਰ, ਢਾਬਾ ਮਾਲਕ ਨੂੰ
ਸਰ, ਅਸਰ ਅਸਰ
ਕਾਰਵਾਈ
ਦੋ ਤਰੀਕ
ਕਿੰਨਾ ਸਰ ਅਸਰ ਕਿੰਨਾ ਕੁ ਪਏਗਾ ਜੇ ਪੀੜਤ ਪੱਖ ਸਾਹਮਣੇ ਨਹੀਂ ਆਉਂਦਾ, ਬਾਕੀ ਦੀ ਜਾਂਚ ਆਪਾਂ ਕਰਦੇ ਹਾਂ, ਉਹਦਾ ਰਿਜ਼ਲਟ ਉੱਪਰ ਕੁਝ ਕਿਸ ਤਰ੍ਹਾਂ ਰਹੂਗਾ?
ਹੋਣ ਦੇ ਵਿੱਚ ਜੋਸ਼ੀ
ਨਹੀਂ, ਪੀੜਤ ਪੱਖ ਦਾ ਤਾਂ ਇਹ ਹੈ ਨਾ, ਦੇਖੋ, ਪੀੜਤ ਪੱਖ ਬੰਨਿਓ ਐਫ ਆਈ ਆਰ ਦਰਜ ਕਰਾਈ ਗਈ ਆ, ਕੰਪਲੇਂਟ ਆ, ਉਹਨਾਂ ਨੇ ਤਾਂ ਆਪਣਾ ਪੱਖ ਦੱਸ ਹੀ ਦਿੱਤਾ ਹੈਗਾ।
ਸਰ, ਐਫ ਆਈ ਆਰ ਹੋਣ 'ਚ ਦੇਰੀ ਹੋਈ ਹੈ, ਕਾਰਵਾਈ ਲੇਟ ਹੋਈ ਹੈ, ਪਰਿਵਾਰ ਦਾ ਦੋਸ਼ ਹੈ। ਉਸ ਬਾਰੇ ਹੁਣ ਤੱਕ ਐਸ I T the Ki comment ਹੈ?
ਦੇਖੋ, ਉਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਨਾ, ਤਾਂ ਹੀ ਅਸੀਂ ਇਹਦੇ 'ਚ ਡੇ ਟੂ ਡੇ ਕੰਮ ਕਰ ਰਹੇ ਹਾਂ ਵੀ ਕਿਹੜੀਆਂ ਚੀਜ਼ਾਂ ਜਿੱਥੇ ਕਈ ਚੀਜ਼ਾਂ ਹੁੰਦੀਆਂ ਨੇ ਵੀ ਜਿਹੜੀਆਂ ਇਮੀਡੀਏਟਲੀ ਨਾਲ ਦੀ ਨਾਲ ਕਰਨ ਵਾਲੀਆਂ ਹੁੰਦੀਆਂ ਨੇ, ਜਿਸ ਤਰ੍ਹਾਂ ਸੀ ਸੀ ਟੀ ਵੀ ਦੀ ਕਵਰੇਜ, ਮੋਬਾਈਲ ਦੀ ਉਹ ਲੋਕੇਸ਼ਨ ਵਗੈਰਾ, ਉਹ ਸਾਰੀਆਂ ਕਾਰਵਾਈਆਂ ਨੂੰ ਕਰਨ ਲਈ ਇਮੀਡੀਏਟਲੀ ਅਸੀਂ ਇੱਥੇ ਆ ਕੇ ਕੰਮ ਸ਼ੁਰੂ ਕਰ ਦਿੱਤਾ ਹੈਗਾ।
ਸਰ, ਬਚਾਅ ਪੱਖ ਕਹਿੰਦਾ ਕਿ ਟੈਂਪਰਿੰਗ ਵੀ ਹੋਈ ਹੈ, ਵੀਡੀਓ ਨਾਲ ਛੇੜਛਾੜ ਵੀ ਹੋਈ ਹੈ, ਜਿਹੜੀ ਵੀਡੀਓ ਚੱਲੀ ਹੈ ਸੀਸੀਟੀਵੀ ਨਾਲ।
ਕਿਵੇਂ ਦੇਖਦੇ ਹੋ ਜੀ, ਹੋ ਸਕਦਾ ਕਿ
ਉਹ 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 ਸਾਰੀਆਂ ਗੱਲਾਂ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਇੰਪਾਰਸ਼ਲ ਏਜੰਸੀ ਹੈਗੀ ਆ ਸੈਂਟਰਲ ਫੋਰੈਂਸਿਕ ਸਾਇੰਸ ਲੈਬ, ਜਿਹੜੀ ਬਿਲਕੁਲ ਹੀ ਭਾਰਤ ਸਰਕਾਰ ਦਾ ਅਦਾਰਾ, ਜਿਹਦੇ ਅਹ, ਉਹ ਜਿੱਥੇ ਪੰਜਾਬ ਪੁਲਿਸ ਜਾਂ ਕਿਸੇ ਹੋਰ ਦਾ ਉੱਥੇ ਕੋਈ ਉਹ ਨਹੀਂ ਹੈਗਾ, ਉਹਦੇ ਕੋਲੇ ਹੀ ਅਸੀਂ ਭੇਜਿਆ, ਉਹ ਸਾਰੇ ਐਸਪੈਕਟ ਨੂੰ ਐਗਜ਼ਾਮਿਨ ਕਰਾਉਣ।
ਸਰ, ਉਹ
ਸਰ, ਦੋ ਤਰੀਕ ਨੂੰ ਢਾਬਾ ਮਾਲਕ ਨੂੰ ਬੁਲਾਉਂਗੇ, ਜਿਹੜਾ ਕਿ ਬ- ਕਹਿ ਰਹੇ ਆ ਪਹਿਲਾਂ ਵੀ ਉਹ ਕ-
ਉਹਦੀ ਸ਼ਿਕਾਇਤ ਦੇ ਉੱਪਰ ਸਰ ਮਾਮਲਾ ਪਹਿਲਾਂ ਦਰਜ ਹੋਇਆ ਸੀ।
ਸਰ, ਮੈਂ ਐਡ ਕਰਦਾ ਇਹਦੇ ਵਿੱਚ।
ਅਸੀਂ ਦੇਖੋ, ਇਹ ਤਾਂ ਜਦੋਂ ਮੈਂ ਤੁਹਾਨੂੰ ਇਹ ਕਹਿ ਰਿਹਾ ਹੈਗਾ ਕਿ ਅ, ਢਾਬਾ ਮਾਲਕ ਜਿਹਦੀ ਪਹਿਲੀ ਐਫ ਆਈ ਆਰ ਜਿਹਦੀ ਉਹ ਉਹਦਾ ਤਾਂ ਆਉਣਾ ਆਉਣਾ ਹੀ ਹੈਗਾ, ਕਿਉਂਕਿ ਉਹ ਤਾਂ ਆਲਰੇਡੀ ਡਾਕੂਮੈਂਟ ਹੋ ਗਿਆ। ਅਸੀਂ ਤਾਂ ਉਹ ਤੋਂ ਇੱਕ ਸਟੈਪ ਅੱਗੇ ਜਾ ਰਹੇ ਹਾਂ ਵੀ ਅਸੀਂ ਸਾਰਿਆਂ ਲਈ ਓਪਨ ਸੱਦਾ ਦੇ ਰਹੇ ਹਾਂ ਵੀ ਹੋਰ ਵੀ ਕਿਸੇ ਕਈ ਵਾਰੀ ਢਾਬਾ ਮਾਲਕ ਦੇ ਉੱਥੇ ਢਾਬੇ 'ਤੇ ਵੀ ਹੋ ਸਕਦਾ ਦੋ ਚਾਰ ਬੰਦੇ ਹੋਣ ਜਿਨ੍ਹਾਂ ਨੇ ਸਾਰੇ ਇਸ ਵਾਕਿਆ ਨੂੰ ਦੇਖਿਆ ਹੋਵੇ। ਉਹ
ਰਾਏ ਸਾਹਿਬ, ਇਹ ਜਿਹੜੀ ਸੀਬੀਆਈ ਦੀ ਡਿਮਾਂਡ ਕਰ ਰਹੇ ਨੇ, ਤੁਸੀਂ ਉਹਨੂੰ ਕਿਵੇਂ ਦੇਖ ਰਹੇ ਹੋ? ਔਰ ਜਿਹੜੀ ਪਰਮਾਰ ਸਾਹਿਬ ਨੂੰ ਬਦਲ ਕੇ ਤੁਹਾਨੂੰ ਲਿਆਂਦਾ ਗਿਆ, ਦੋਨੋਂ ਸਟੈਪ ਕਿਸ ਤਰ੍ਹਾਂ ਕਿਸ ਤਰ੍ਹਾਂ ਇਹਨੂੰ ਜਸਟੀਫਾਈ ਕਰੀਏ?
ਨਹੀਂ, ਜਸਟੀਫਾਈ ਨਹੀਂ। ਦੇਖੋ, ਪਰਮਾਰ ਸਾਹਿਬ ਜਿਹੜਾ ਇੱਕ ਵਿਜੀਲੈਂਸ ਦਾ ਡਿਪਾਰਟਮੈਂਟ ਆ ਨਾ, ਉਹ ਇੱਕ ਅਲੱਗ ਡਿਪਾਰਟਮੈਂਟ ਆ, ਉਹ ਪੁਲਿਸ ਦਾ ਹਿੱਸਾ ਨਹੀਂ ਹੈਗਾ। ਵਿਜੀਲੈਂਸ ਜਿਹੜਾ ਬਿਊਰੋ ਹੈਗਾ, ਮੈਂ ਵੀ ਵਿਜੀਲੈਂਸ 'ਚ ਕੰਮ ਕੀਤਾ, ਵਿਜੀਲੈਂਸ ਬਿਊਰੋ ਸਿਵਲੀਅਨ ਡਿਪਾਰਟਮੈਂਟ ਆ, ਉਹ ਪੁਲਿਸ ਦਾ ਡਿਪਾਰਟਮੈਂਟ ਨਹੀਂ। ਉਹ ਉਹਨਾਂ ਦਾ ਜਿਹੜਾ ਰਿਪੋਰਟਿੰਗ ਆਫੀਸਰ ਹੁੰਦਾ ਵਿਜੀਲੈਂਸ ਦਾ, ਉਹ ਡੀਜੀਪੀ ਨਹੀਂ। ਦੇਖੋ, ਮੇਰੇ ਆਰਡਰ ਹੋਏ ਨੇ ਇਸ ਸਿੱਟ ਦੇ ਚੀਫ ਦੇ, ਛੱਬੀ ਤਰੀਕ ਨੂੰ ਆਰਡਰ ਹੋਏ ਨੇਗੇ ਔਰ ਸਤਾਈ ਨੂੰ ਮੈਨੂੰ ਆਰਡਰ ਰਿਸੀਵ ਹੋਏ ਨੇ ਔਰ ਅਠਾਈ ਨੂੰ ਇਹ ਕੇਸ ਮਾਨਯੋਗ ਹਾਈ ਕੋਰਟ ਵਿੱਚ ਲੱਗਿਆ ਹੋਇਆ ਸੀਗਾ ਤੇ ਉਹਦੇ ਤਹਿਤ ਅਠਾਈ ਤਰੀਕ ਨੂੰ ਅ, ਜਿਹੜੇ ਸਿੱਟ ਦੇ ਮੈਂਬਰ ਉੱਥੇ ਹਾਈ ਕੋਰਟ ਦੇ ਵਿੱਚ ਹਾਸਲ ਅ, ਹਾਜ਼ਰ ਸੀਗੇ, ਉਹਨਾਂ ਨੂੰ ਮੈਂ ਆਪਣੇ ਆਫਿਸ ਰਿਕੁਐਸਟ ਕਰਕੇ ਬੁਲਾ ਲਿਆ ਸੀ ਔਰ ਉਹਨਾਂ ਤੋਂ ਇਸ ਕੇਸ ਦੇ ਬਾਰੇ ਪੂਰੀ ਜਾਣਕਾਰੀ ਹਾਸਲ ਕੀਤੀ ਔਰ ਉਹ ਜਾਣਕਾਰੀ ਜਿਹੜੀ ਸੀਗੀ ਉਹ ਕਾਗਜ਼ੀ ਪੱਤਰੀ ਜਾਣਕਾਰੀ ਸੀ। ਅੱਜ ਜਿਹੜਾ ਇੱਥੇ ਪਟਿਆਲੇ ਆਉਣ ਦਾ ਮੰਤਵ ਸੀਗਾ, ਉਹ ਸੀਗਾ ਕਿ ਮੈਂ ਮੌਕੇ ਨੂੰ ਦੇਖ ਕੇ ਔਰ ਮੌਕੇ ਤੇ ਜੋ ਜੋ ਵੀ ਡਾਕੂਮੈਂਟਰੀ ਐਵੀਡੈਂਸ ਹੈਗਾ, ਮਤਲਬ ਜਿਹੜਾ ਵੀ ਐਵੀਡੈਂਸ ਫੋਰੈਂਸਿਕਲੀ ਐਗਜ਼ਾਮਿਨ ਕਰਨ ਦੀ ਲੋੜ ਆ, ਉਹ ਅੱਜ ਅਸੀਂ ਬੈਠ ਕੇ ਵਿਚਾਰਿਆ ਹੈਗਾ ਔਰ ਉਸ ਨੂੰ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਇਕੱਠਾ ਕਰਾਂਗੇ। ਅ, ਉਸ ਨੂੰ ਅ, ਇਕੱਠਾ ਕਰਕੇ ਔਰ ਉਹਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਐਵੀਡੈਂਸ ਨੂੰ ਕਿੱਥੇ ਕਿੱਥੇ ਕੀ ਥਿਊਰੀਜ਼ ਬਣਦੀਆਂ ਨੇ ਇਹਦੇ ਬਾਰੇ, ਉਹ ਸਾਰੀਆਂ ਵਰਕਆਊਟ ਕਰਾਂਗੇ ਤੇ ਪਰਸੋਂ ਨੂੰ ਦੋ ਤਰੀਕ ਨੂੰ ਫਿਰ ਅਸੀਂ ਇੱਥੇ ਸਾਰੇ ਆਵਾਂਗੇ ਔਰ ਪਰਸੋਂ ਨੂੰ ਮੈਂ ਆਮ ਲੋਕਾਂ ਨੂੰ, ਪਟਿਆਲਾ ਦੇ ਨਿਵਾਸੀਆਂ ਨੂੰ ਵੀ, ਜਿਹਦੇ ਕੋਲੇ ਇਸ ਇਨਸੀਡੈਂਟ ਬਾਰੇ ਕੋਈ ਵੀ ਐਵੀਡੈਂਸ ਹੋਵੇ, ਕਿਸੇ ਕੋਲੇ ਕੋਈ ਰਿਕਾਰਡਿੰਗ ਹੋ ਸਕਦੀ ਹੈ, ਕਿਸੇ ਨੂੰ ਕੋਈ ਜਾਣਕਾਰੀ ਹੋ ਸਕਦੀ ਆ, ਉਹਦੇ ਬਾਰੇ ਅਪੀਲ ਕਰਾਂਗਾ ਕਿ ਉਹ ਆ ਕੇ ਸਾਨੂੰ ਇਹਦੇ ਬਾਰੇ ਦੱਸਣ। ਔਰ ਇਹਦੇ ਲਈ ਅਸੀਂ ਇੱਕ ਨੰਬਰ ਵੀ ਅੱਜ ਤੁਹਾਡੇ ਮਾਧਿਅਮ ਦੇ ਰਹੀ ਰਾਹੀਂ ਲੋਕਾਂ ਨੂੰ ਦੇਣਾ ਚਾਹਾਂਗੇ। ਇਹ ਨੰਬਰ ਤੁਸੀਂ ਸਾਰੇ ਆਪਣੇ ਟੀਵੀ ਚੈਨਲ 'ਤੇ ਜਾਂ ਜਿਹੜੇ ਰਿਪੋਰਟਰ ਹੋਣਗੇ ਉਹ ਉਹਦੇ 'ਚ ਪ੍ਰੋਜੈਕਟ ਕਰ ਦਿਓ, ਖਬਰ ਦੇ ਵਿੱਚ ਪ੍ਰੋਜੈਕਟ ਕਰਾ ਦਿਓ ਜੀ ਕਾਈਂਡਲੀ। ਇਹ ਹੈਗਾ ਪਝੱਤਰ ਜ਼ੀਰੋ ਤਰਾਸੀ ਜ਼ੀਰੋ ਜ਼ੀਰੋ ਤਿੰਨ ਸੌ ਬਤਾਲੀ, ਪਝੱਤਰ ਜ਼ੀਰੋ ਤਰਾਸੀ ਜ਼ੀਰੋ ਜ਼ੀਰੋ ਤਿੰਨ ਸੌ ਬਤਾਲੀ। ਅਤੇ ਆਪਣਾ ਸਾਰਿਆਂ ਦਾ ਇਹ ਉਪਰਾਲਾ ਹੈਗਾ। ਇਹ ਬਹੁਤ ਮੰਦਭਾਗਾ ਇੰਸੀਡੈਂਟ ਹੈਗਾ ਆਪਣੇ ਪੰਜਾਬ ਲਈ, ਕਿਉਂਕਿ ਆਪਣਾ ਜਿਹੜਾ ਪੰਜਾਬ ਆ ਦੋਨਾਂ ਚੀਜ਼ਾਂ ਲਈ ਜਾਣਿਆ ਜਾਂਦਾ। ਆਪਣੇ ਫੌਜੀ ਵੀ ਬਹੁਤ ਬਹਾਦਰ ਰਹੇ ਨੇ ਔਰ ਆਪਣੇ ਹੀ ਫੌਜੀਆਂ ਨੇ ਦੇਖੋ ਉੱਨੀ ਸੌ ਪਚਵੰਜਾ 'ਚ ਕਰਨੈਲ ਸਿੰਘ ਈਸੜੂ ਨੇ ਜਾ ਕੇ ਗੋਆ 'ਚ ਆਪਣਾ ਲਿਬਰੇਸ਼ਨ ਦਾ ਝੰਡਾ ਲਹਿਰਾਇਆ। ਸੋ ਆਪਣੇ ਫੌਜੀ ਬਹੁਤ ਬਹਾਦਰ ਨੇ ਔਰ ਪਟਿਆਲੇ ਦੀ ਤਾਂ ਇਹ ਰਿਆਸਤ ਦੀ ਵੀ ਫੌਜ ਸੀ ਜਿਹੜੀ ਉਹ ਸ਼ੁਰੂ ਤੋਂ ਚੱਲਦੀ ਆਈ ਆ, ਅਤੇ ਫੌਜੀਆਂ 'ਤੇ ਆਪਣਿਆਂ 'ਤੇ ਆਪਾਂ ਨੂੰ ਮਾਣ ਹੈਗਾ। ਅਤੇ ਪੁਲਿਸ ਨੇ ਵੀ ਆਪਣੀ ਬਹੁਤ ਬਹਾਦਰੀ ਕੀਤੀ ਆ। ਪੰਜਾਬ ਇੱਕ ਵਾਹਦ ਇਹੋ ਜਿਹਾ ਸੂਬਾ ਹੈਗਾ ਜਿੱਥੇ ਅੱਤਵਾਦ ਨੂੰ ਜੜ੍ਹੋਂ ਮਿਟਾਉਣ ਦੇ ਵਿੱਚ ਪੁਲਿਸ ਕਾਮਯਾਬ ਹੋਈ ਹੈ। ਸੋ ਇਹੋ ਜਿਹੇ ਇੰਸੀਡੈਂਟ ਨਹੀਂ ਹੋਣੇ ਚਾਹੀਦੇ ਸੀ, ਪਰ ਕਿਉਂਕਿ ਹੋਏ ਨੇ ਇਹ, ਇਹਦੇ 'ਚ ਆਪਾਂ ਨੂੰ ਸੱਚਾਈ ਦੇ ਉੱਤੇ ਜਾਣ ਦਾ ਬਹੁਤ ਜ਼ਰੂਰੀ ਹੈ, ਕਿਉਂਕਿ ਦੋ ਬਹੁਤ ਇੰਪੋਰਟੈਂਟ ਇੰਸਟੀਟਿਊਸ਼ਨਸ ਇਨਵੋਲਵਡ ਹੈਗੇ ਨੇ, ਆਰਮੀ ਅਤੇ ਪੁਲਿਸ। ਔਰ ਆਪਣੀ ਜਿਹੜੀ ਸਟੇਟ ਹੈਗੀ ਆ ਇਹ ਬਾਰਡਰ ਸਟੇਟ ਹੈਗੀ ਆ। ਬਾਰਡਰ ਸਟੇਟ ਦੇ ਵਿੱਚ ਔਰ ਇੱਥੋਂ ਦੇ ਅਫਸਰ ਕੋਈ ਨਹੀਂ ਲੈ ਗਏ ਹੈਗੇ ਪਟਿਆਲੇ ਦੇ ਕੋਈ।
ਪਰ ਸਰ, ਉਹ ਸਟੇਸ਼ਨ ਤਾਂ ਇੱਥੇ ਨੇ, ਖਾਸ ਕਰਕੇ ਆਈਪੀਐਸ ਨਾਨਕ ਸਿੰਘ। ਤੁਸੀਂ ਚਾਰ ਅਫਸਰ ਤਾਂ ਸਸਪੈਂਡ ਕਰਦੇ, ਬਟ ਆਈਪੀਐਸ ਨਾਨਕ ਸਿੰਘ ਤਾਂ ਉਸੇ ਪਾਵਰ 'ਚ ਬੈਠੇ ਨੇ। ਉਹ ਤਾਂ ਜਿਹੜੀ ਗੱਲ ਮੇਰੇ ਨਾਲ ਦੇ ਕਹਿ ਰਹੇ ਨੇ, ਉਹ ਤਾਂ ਇੰਪ੍ਰੈਸ ਕਰਨਗੇ, ਡਰਾਉਣਗੇ, ਧਮਕਾਉਣਗੇ, ਕੁਝ ਵੀ ਕਰਨਗੇ, ਕਿਉਂਕਿ ਹਾਈ ਕੋਰਟ ਉਹਨਾਂ ਨੂੰ ਵੀ ਵਿੱਚ ਲੈ ਰਹੀ ਹੈਗੀ ਹੈ।
ਨਹੀਂ, ਉਹ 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 ਵੀ ਨਹੀਂ, ਮੈਂ ਸਮਝ ਗਿਆ ਤੁਹਾਡੀ ਗੱਲ, ਪਰ ਉਹ ਵੀ ਜੇ ਕਿਸੇ ਦੀ ਵੀ ਆਪਾਂ ਨੇ ਕੋਈ ਚੀਜ਼ ਕਹਿਣਾ ਹੈਗਾ ਵੀ ਆਹ ਬੰਦੇ ਦੀ ਆਹ ਕਮੀ ਪੇਸ਼ੀ ਰਹੀ ਜਾਂ ਉਹ ਉਹ ਆਪਾਂ ਪ੍ਰੋਪਰਲੀ ਡਾਕੂਮੈਂਟ ਕਰਕੇ ਹੀ ਕਹਿ ਸਕਦੇ ਹਾਂ ਨਾ, ਸਫਾ ਮਿਸਲ 'ਤੇ ਲਿਆ ਕੇ ਆਪਾਂ ਇੱਕ ਓਪੀਨੀਅਨ 'ਤੇ ਬੇਸਿਸ 'ਤੇ ਨਹੀਂ ਨਾ ਜਾ ਸਕਦੇ। ਸੋ ਮੇਰਾ ਕਹਿਣ ਦਾ ਭਾਵ ਇਹ ਆ ਕਿ ਆਪਾਂ ਨੂੰ ਜਿਹੜਾ ਵੀ ਕੰਮ ਕਰਨਾ ਉਹ ਕਾਇਦੇ ਦੇ ਮੁਤਾਬਕ, ਪ੍ਰੋਸੀਜਰ ਦੇ ਮੁਤਾਬਕ ਆਪਾਂ ਨੇ ਕਰਨਾ।
ਸਰ, ਇੱਕ ਮੇਰਾ ਸਵਾਲ ਹੈ ਜੀ, ਸਰਕਾਰ ਨੇ ਇਸ ਮਾਮਲੇ ਦੀ ਐਸਆਈਟੀ ਬਣਾਈ ਹੈ। ਐਸਆਈਟੀ ਕੋਲ ਐਸਾ ਕਿਹੜਾ ਮੈਕੈਨਿਜ਼ਮ ਹੈ ਜਿਹੜੀ ਨਿਰਪੱਖ ਜਾਂਚ ਕਰੇਗੀ? ਕਿਉਂਕਿ ਪਹਿਲਾਂ ਹੀ ਆਮ ਤੌਰ ਤੇ ਆਪਣੇ ਮਾਈਂਡ ਸੈਟ ਹੋ ਜਾਂਦਾ, ਕਰਨਲ ਸਾਹਿਬ ਦਾ ਕੇਸ ਹੈ, ਇਹੀ ਕੇਸ ਕਿਸੇ ਦੋਧੀ ਦਾ ਹੁੰਦਾ, ਕਿਸੇ ਮੋਚੀ ਦਾ ਹੁੰਦਾ, ਕਿਸੇ ਛੋਟੇ ਦੁਕਾਨਦਾਰ ਦਾ ਹੁੰਦਾ। ਹੁਣ ਮੀਡੀਆ 'ਚ ਹਾਈਪ ਕ੍ਰੀਏਟ ਹੋ ਗਈ ਹੈ। ਤੁਹਾਡੇ ਦਿਮਾਗ 'ਚ ਪਹਿਲੇ ਵੀ ਲੋਕ ਸਭਾ 'ਚ ਵੀ ਕੁਐਸਚਨ ਉੱਠ ਚੁੱਕਿਆ, ਵਿਧਾਨ ਸਭਾ 'ਚ ਉੱਠ ਚੁੱਕਿਆ, ਮੀਡੀਆ 'ਚ ਹਾਈਪ ਬਣ ਗਈ ਹੈ। ਅਜਿਹੇ 'ਚ ਪਹਿਲਾਂ ਹੀ ਜਦੋਂ ਮਾਈਂਡ ਡਿਸਾਈਡ ਹੋ ਜਾਂਦਾ ਹੈ ਇਸ ਤਰ੍ਹਾਂ ਦਾ, ਇਹਦੇ ਇਹਦੇ ਵਿੱਚ ਕਿਹੜਾ ਮੈਕੈਨਿਜ਼ਮ ਹੈ ਵੀ ਆਪਾਂ ਨਿਰਪੱਖ ਜਾਂਚ ਕਰਾਂਗੇ ਕਿ ਕਰਨਲ ਦੇ ਪੱਖ ਹੋਏਗਾ ਜਾਂ ਜਿਹੜੇ ਪੁਲਿਸ ਵਾਲੇ ਚਾਰ ਹੈ ਉਹਨਾਂ ਦੀ ਨਹੀਂ ਸੁਣਵਾਈ ਹੋਊਗੀ? ਇਹ ਇਹਦੇ ਬਾਰੇ ਕੀ ਮੈਕੈਨਿਜ਼ਮ ਹੈ?
ਦੇਖੋ, ਉਹੀ ਜਿਹੜਾ ਮੈਂ ਪਹਿਲਾਂ ਸਾਰਿਆਂ ਨੂੰ ਪਹਿਲਾਂ ਬੇਨਤੀ ਕੀਤੀ ਸੀ, ਸ਼ੁਰੂ 'ਚ ਹੀ ਕੀਤੀ ਸੀ ਵੀ ਇਹ ਬਾਇਸਿਸ ਨੂੰ ਰੂਲ ਆਊਟ ਕਰਨ ਲਈ ਸਾਇੰਟੀਫਿਕ ਇਨਵੈਸਟੀਗੇਸ਼ਨ ਦਾ ਸਹਾਰਾ ਲਿਆ ਜਾਂਦਾ ਹੈਗਾ। ਔਰ ਸਾਇੰਟੀਫਿਕ ਇਨਵੈਸਟੀਗੇਸ਼ਨ 'ਚ ਕਿਹੜੀਆਂ-ਕਿਹੜੀਆਂ ਚੀਜ਼ਾਂ ਆ ਜਾਂਦੀਆਂ ਨੇ? ਸੀ ਸੀ ਟੀ ਵੀ ਫੁਟੇਜ ਆ ਜਾਂਦੀ ਹੈ, ਉੱਥੋਂ ਦੀ ਮੋਬਾਈਲ ਦੀ ਕਵਰੇਜ ਆ ਜਾਂਦੀ ਹੈਗੀ, ਹਾਂਜੀ, ਉਹ ਸਾਰੀਆਂ ਚੀਜ਼ਾਂ ਨੂੰ। ਔਰ ਪਲੱਸ ਜਿਸ ਤਰ੍ਹਾਂ ਇਹਨਾਂ ਨੇ ਪ੍ਰਸ਼ਨ ਕੀਤਾ ਵੀ ਆਇਆ ਟਾਈਮ ਲਾਈਨ ਦੇਖੀ ਜਾਊਗੀ ਵੀ ਕਿਹੜੇ ਡਾਕੂਮੈਂਟ 'ਤੇ ਕਦੋਂ ਕਿਹੜੀ ਚੀਜ਼ ਰਿਕਾਰਡ ਕੀਤੀ ਗਈ, ਵੀ ਆਇਆ ਰਿਕਾਰਡਿੰਗ 'ਚ ਤਾਂ ਨਹੀਂ ਕੋਈ ਡਿਲੇ ਸੀਗੀ, ਕੋਈ ਪਹਿਲਾਂ ਜਿਹੜਾ ਐਵੀਡੈਂਸ ਪਹਿਲਾਂ ਐਵੀਡੈਂਟ ਸੀਗਾ ਉਹਨੂੰ ਸਫਾ ਮਿਸਲ 'ਤੇ ਨਹੀਂ ਲਿਆ ਗਿਆ ਔਰ ਉਹ ਬਾਅਦ 'ਚ ਉਹਨੂੰ ਲਿਆ ਗਿਆ। ਇਹ ਸਾਰੀਆਂ ਚੀਜ਼ਾਂ ਤਾਂ ਹੀ ਐਸ I T ਬਣਾਈ ਗਈ ਹੈਗੀ ਹੈ ਕਿ ਇਹ ਸਾਰੀਆਂ ਚੀਜ਼ਾਂ ਨੂੰ ਐਗਜ਼ਾਮਿਨ ਕਰਕੇ ਤੇ ਜੋ ਆਪਾਂ ਉਪਰਾਲਾ ਹੈਗਾ ਵੀ ਸੱਚਾਈ 'ਤੇ ਜਾਈਏ।
ਜਿਹੜੀ ਸੀਸੀਟੀਵੀ ਫੁਟੇਜ ਹੈ ਸਰ, ਜਿਹੜੀ ਸਾਨੂੰ ਦਿਖਾਈ ਗਈ, ਆਮ ਤੌਰ ਸੀਸੀਟੀਵੀ ਫੁਟੇਜ ਜਿਹੜੀ ਸੋਸ਼ਲ ਮੀਡੀਆ ਚੱਲ ਰਹੀ ਹੈ, ਉਹ ਇੱਕ ਐਂਗਲ ਦਿਖਾਇਆ ਜਾ ਰਿਹਾ ਦੋ ਜਾਂ ਢਾਈ ਮਿੰਟ ਦਾ।
ਐਸਆਈਟੀ ਕੀ ਐਸਐਸਪੀ ਸਾਹਿਬ ਨੂੰ ਵੀ ਸੱਦੇਗੀ ਜੀ?
ਸ਼ੁਰੂਆਤ ਕਿੱਥੋਂ ਹੋਈ ਹੈ, ਉਹ ਕਿੱਥੋਂ ਲਵਾਂਗੇ ਆਪਾਂ ਕਲਿੱਪ?
ਦੇਖੋ, ਜਿਹੜਾ ਆਪਣਾ ਅ, ਅਦਾਰਾ ਸੀ ਐਫ ਐਸ ਐਲ ਦਾ ਹੈਗਾ, ਉਹ ਉਹਨਾਂ ਕੋਲੇ ਇਹੋ ਜਿਹੇ ਕਾਫੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਉਸ ਨੂੰ ਕੰਟੈਕਸਟ 'ਚ ਪਲੇਸ ਕਰ ਦਿੰਦੀਆਂ ਨੇ, ਹੈ ਨਾ। ਸੋਫਟਵੇਅਰ ਨਾਲ ਉਸ ਜਿਹੜੀ ਚੀਜ਼ 'ਚ ਕੋਈ ਚੀਜ਼ਾਂ ਨਹੀਂ ਦਿਖਦੀਆਂ ਹੁੰਦੀਆਂ, ਉਹ ਉਹਨਾਂ ਨੂੰ ਉਹਦੇ 'ਚੋਂ ਨੋਇਜ਼ ਵਾਸ਼ ਆਊਟ ਕਰਕੇ ਉਹ ਚੀਜ਼ਾਂ ਨੂੰ ਹੋਰ ਕਲੀਅਰ ਕਰ ਦਿੰਦੀਆਂ ਹੈਗੀਆਂ ਨੇ, ਹਾਂਜੀ। ਸੋ ਉਹ ਸਾਰਾ ਆਪਾਂ ਸੀ ਐਫ ਐਸ ਐਲ ਵਾਲੇ ਹੀ ਉਹ ਆਪਾਂ ਨੂੰ ਕਰਕੇ ਦੇਣਗੇ। ਪਲੱਸ ਪਲੱਸ ਹਾਂਜੀ, ਮੈਂ ਇੱਕ ਮਿੰਟ ਕੰਪਲੀਟ ਕਰ ਲਾਂ ਜੀ। ਤੇ ਪਲੱਸ ਜਿਹੜਾ ਅੱਜ ਅਸੀਂ ਇਹ ਨੰਬਰ ਦਿੱਤਾ ਪਝੱਤਰ ਜ਼ੀਰੋ ਤਿਰਾਸੀ ਤੇ ਡਬਲ ਜ਼ੀਰੋ ਤਿੰਨ ਸੌ ਬਤਾਲੀ, ਇਹ ਨੰਬਰ ਅਸੀਂ ਤਾਂ ਦਿੱਤਾ ਹੈਗਾ ਕਿ ਜਿਸ ਤਰ੍ਹਾਂ ਇਹਨਾਂ ਦਾ ਪ੍ਰਸ਼ਨ ਹੈਗਾ ਵੀ ਸ਼ਾਇਦ ਆਪਣੇ ਕੋਲੇ ਹੋ ਸਕਦਾ ਕਿ ਜਦੋਂ ਇਹ ਵਾਰਦਾਤ ਹੋਈ ਉੱਥੇ ਕਿਸੇ ਨੇ, ਅੱਜ ਕੱਲ੍ਹ ਹਰ ਇੱਕ ਬੰਦੇ ਕੋਲੇ ਕੈਮਰੇ ਹੈਗੇ ਨੇ, ਹੋ ਸਕਦਾ ਆਪਾਂ ਨੂੰ ਕੋਈ ਇਸ ਤਰ੍ਹਾਂ ਦੀ ਹੋਰ ਰਿਕਾਰਡਿੰਗ ਮਿਲ ਜੇ ਜਿਹੜੀ ਕਿ ਆਪਾਂ ਨੂੰ ਅ, ਇਹਦਾ ਦੂਜੇ ਪਾਸਿਓਂ ਐਂਗਲ ਦਿਖ ਜਵੇ ਕੀ ਹੈ।
ਸਰ, ਇਹ ਇਹ ਐਸਆਈਟੀ ਕੀ ਐਸਐਸਪੀ ਪਟਿਆਲਾ ਨੂੰ ਵੀ ਬੁਲਾਏਗੀ ਜਾਂ ਉਹਨਾਂ ਇਨਵੈਸਟੀਗੇਸ਼ਨ ਅਫਸਰ ਜਿਨ੍ਹਾਂ ਨੇ ਨਹੀਂ ਕੀਤੀ ਉਹਨਾਂ ਨੂੰ ਵੀ ਤਲਬ ਕਰੇਗੀ?
ਬਿਲਕੁਲ ਬਿਲਕੁਲ ਬੁਲਾਏਗੀ ਜੀ, ਬਿਲਕੁਲ ਬੁਲਾਏਗੀ।
ਸਪੈਸੀਫਿਕਲੀ ਸਰ ਐਸਐਸਪੀ ਪਟਿਆਲਾ ਮੈਂ ਪੁੱਛ ਰਿਹਾ।
ਬਿਲਕੁਲ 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 ਬਿਲਕੁਲ।
ਸਰ, ਜਿਹੜੀ ਇੱਕ ਹੋਮ ਡਿਪਾਰਟਮੈਂਟ ਨੇ ਪੈਰਲਲ ਨਾਲ ਚਲਾਈ ਹੋਈ ਹੈ, ਉਹਦੀ ਕੋਆਰਡੀਨੇਸ਼ਨ ਹੋਏਗੀ ਐਸਆਈਟੀ ਨਾਲ ਜਾਂ ਉਹ ਅਲੱਗ ਕਰੇਗੀ ਆਪਣਾ ਕੰਮ ਜੀ, ਜਿਹੜੀ ਹੋਮ ਸੈਕਟਰੀ ਨੇ ਕੀਤੀ ਹੋਈ ਹੈ ਜੀ?
ਕਮਿਸ਼ਨਰ।
ਨਹੀਂ, ਉਹ ਜਿਹੜੀ ਹੈਗੀ ਆ ਉਹ ਜੁਡੀਸ਼ੀਅਲ ਆਪਣਾ ਜਿਹੜੀ ਮੈਜਿਸਟਰੀਅਲ ਇਨਕੁਆਰੀ ਹੈ ਜੀ। ਮਨਿਸ ਜਿਹੜੀ ਸਾਡੀ ਐਸ I T ਹੈਗੀ ਆ, ਇਹਦਾ ਕੰਮ ਹੈਗਾ ਇਨਵੈਸਟੀਗੇਸ਼ਨ ਦਾ ਜੀ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਆ। ਤੇ ਉਹਨਾਂ ਨੇ ਮਜਿਸਟਰੀਅਲ ਜਿਹੜੀ ਇਨਕੁਆਰੀ ਹੁੰਦੀ ਆ, ਉਹਨਾਂ ਨੇ ਦੇਖਣਾ ਵੀ ਆਇਆ ਜਿਹੜੇ ਨੂੰ ਜਿੰਨੀ ਪਾਵਰ ਸੀਗੀ, ਉਹਨਾਂ ਨੇ ਆਪਣੀ ਪਾਵਰ ਦਾ ਸਹੀ ਸਮੇਂ ਤੇ।